ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ, ਜਿਹੜੇ ਕਿਸਾਨ ਭਰਾਵਾਂ ਨੇ ਹਲਦੀ ਰੋਗ ਜਾਂ ਡੋਡੀ ਰੋਗ ਦੀ ਰੋਕਥਾਮ ਦੇ ਲਈ ਸਪਰੇਹਾਂ ਕਰ ਦਿੱਤੀਆਂ ਸੀ, ਉਹਦਾ ਕੋਈ ਰਿਜ਼ਲਟ ਨਹੀਂ ਮਿਲਿਆ, ਉਹਦਾ ਕੀ ਕਾਰਨ ਹੋ ਸਕਦਾ। ਇੱਕ ਸਭ ਤੋਂ ਪਹਿਲਾਂ ਗੱਲ ਆਪਾਂ ਜ਼ਰੂਰੀ ਕਰਨੀ ਹੈ ਜਿਹੜੀ, ਉਹ ਇਹ ਹੈ ਵੀ ਜਦੋਂ ਵੀ ਆਪਾਂ ਇਹਦੀ ਸਪਰੇਅ ਕਰਨੀ ਆ ਤਾਂ ਆਪਾਂ ਇਸ ਰੋਗ ਦੇ ਅਟੈਕ ਦੇ ਆਉਣ ਤੋਂ ਪਹਿਲਾਂ ਹੀ ਕਰ ਦੇਣੀ ਹੈਗੀ, ਜਾਂ ਫਿਰ ਆਪਾਂ ਕੀ ਕਰਨਾ, ਜਦੋਂ ਆਪਣੇ ਝੋਨੇ ਦਾ ਨਿਸਾਰਾ ਜਿਹੜਾ ਉਹ ਪੰਜ ਪਰਸੈਂਟ ਜਾਂ ਦਸ ਪਰਸੈਂਟ ਹੋਇਆ ਹੋਵੇ ਉਦੋਂ ਕਰਨੀ ਹੈਗੀ। ਜੇਕਰ ਆਪਾਂ ਪੂਰਾ ਚੰਗੀ ਤਰ੍ਹਾਂ ਜਦੋਂ ਨਿਸਾਰਾ ਹੋ ਜਾਂਦਾ ਉਦੋਂ ਸਪਰੇਅ ਕਰ ਦਿਆਂਗੇ ਤਾਂ ਉਹਦਾ ਆਪਾਂ ਨੂੰ ਨੁਕਸਾਨ ਹੋ ਜਾਂਦਾ, ਉਹਦੇ ਨਾਲ ਝੋਨੇ ਦਾ ਝਾੜ ਵੀ ਘੱਟ ਸਕਦਾ, ਕਿਉਂਕਿ ਝੋਨਾ ਉਦੋਂ ਮਿਲਕਿੰਗ ਸਟੇਜ ਦੇ ਵਿੱਚ ਹੁੰਦਾ ਗਾ। ਇਹ ਸਪਰੇਹਾਂ ਨੇ ਜਿਹੜੀਆਂ ਕੋਪਰ ਵਾਲੀਆਂ ਕਰਨੀਆਂ ਹੁੰਦੀਆਂ ਨੇ ਆਪਾਂ, ਤਾਂ ਉਹਦੇ ਨਾਲ ਝੋਨੇ ਦੇ ਦਾਣਿਆਂ ਦੇ ਜਿਹੜੇ ਵਿੱਚ ਮਿਲਕਿੰਗ ਸਟੇਜ ਚੱਲ ਰਹੀ ਹੁੰਦੀ ਆ ਤਾਂ ਉਹਦੇ ਉੱਪਰ ਅਸਰ ਪੈ ਸਕਦਾ ਗਾ। ਅਤੇ ਦੂਸਰੇ ਨੰਬਰ 'ਤੇ ਜਦੋਂ ਵੀ ਆਪਾਂ ਇਹਦੀ ਸਪਰੇਅ ਕਰਨੀ ਆ, ਜਾਂ ਤਾਂ ਫਿਰ ਸੁਬਾਹ ਕਰਨੀ ਹੁੰਦੀ ਆ ਤਰੇਲ ਜਦੋਂ ਹੋਵੇ ਹੋਵੇ ਆਪਣੇ ਖੇਤ ਉਦੋਂ, ਜਾਂ ਫਿਰ ਸ਼ਾਮ ਨੂੰ ਜਦੋਂ ਸੂਰਜ ਢਲ ਜੇ ਉਦੋਂ ਚਾਰ ਪੰਜ ਵਜੇ ਤੋਂ ਬਾਅਦ ਉਦੋਂ ਕਰਨੀ ਹੁੰਦੀ ਆ, ਤਾਂ ਉਦੋਂ ਇਹਦਾ ਆਪਾਂ ਨੂੰ ਕੁਛ ਨਾ ਕੁਛ ਰਿਜ਼ਲਟ ਆ ਜਿਹੜਾ ਦੇਖਣ ਨੂੰ ਮਿਲ ਸਕਦਾ। ਅਤੇ ਇਹ ਜਿਹੜਾ ਰੋਗ ਆ, ਜਦੋਂ ਆਪਾਂ ਇਹਦੇ ਆਏ ਤੋਂ ਅਟੈਕ ਫਿਰ ਦਵਾਈ ਛਿੜਕਦੇ ਹਾਂ ਖੇਤ ਦੇ ਵਿੱਚ ਜ਼ਿਆਦਾ ਵੱਧ ਜੇ ਤਾਂ ਇਹਦਾ ਕੋਈ ਫਾਇਦਾ ਨਹੀਂ ਛਿੜਕਣ ਦਾ, ਨਾ ਹੀ ਸਪਰੇਅ ਕੋਈ ਕੰਮ ਕਰੇ, ਫਿਰ ਇਹਨੇ ਅੱਗੇ ਦੀ ਅੱਗੇ ਵਧਣਾ ਹੁੰਦਾ ਗਾ, ਘਟਦਾ ਨਹੀਂ ਹੈਗਾ ਸਪਰੇਅ ਨਾਲ ਇਹ, ਕਿਉਂਕਿ ਜਦੋਂ ਬੂਝੇ ਦੇ ਉੱਪਰ ਡਾਲਾਂ ਦੇ ਉੱਪਰ ਸਪਰੇਅ ਪੈਂਦੀ ਆ ਤਾਂ ਇਹਨੇ ਝੜ ਜਾਣਾ ਹੁੰਦਾ ਗਾ ਪਾਊਡਰ ਵਾਂਗੂ, ਤਾਂ ਇਹ ਅੱਗੇ ਇਸੇ ਦੇ ਨਾਲ ਹੀ ਦੂਸਰੇ ਬੂਟੇ ਨੂੰ ਲਾਗ ਆ ਜਿਹੜੀ ਬਿਮਾਰੀ ਉਹ ਪੈਦਾ ਹੋ ਜਾਂਦੀ ਆ, ਹੌਲੀ ਹੌਲੀ ਉਹ ਵਧਣਾ ਸ਼ੁਰੂ ਹੋ ਜਾਂਦੀ ਹੈ ਤਾਂ ਸਾਰੇ ਖੇਤ ਦੇ ਵਿੱਚ ਫੈਲ ਜਾਂਦਾ। ਤਾਂ ਆਪਾਂ ਜਦੋਂ ਵੀ ਇਹ ਸਟੇਜ ਦੇ ਉੱਪਰ ਆਪਾਂ ਸਪਰੇਅ ਕਰਨੀ ਆ ਤਾਂ ਜ਼ਰੂਰ ਧਿਆਨ ਦੇ ਨਾਲ ਕਰਨੀ ਹੈਗੀ। ਹੁਣ ਇਹ ਜਿਹੜੀ ਪੀ ਆਰ ਇੱਕ ਸੌ ਛੱਬੀ ਆਪਣੀ, ਇਹਦੇ ਉੱਪਰ ਹੁਣ ਦੇਖ ਲਓ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਹੈਗਾ, ਬਿਲਕੁਲ ਸਾਫ਼ ਆ ਇਹ। ਪਾਣੀ ਵੀ ਆਪਾਂ ਇਹਨੂੰ ਸੁਕਾ ਸੁਕਾ ਕੇ ਲਾਉਣੇ ਹੈਗੇ, ਦੇਖ ਲਓ ਤੁਸੀਂ ਬਿਲਕੁਲ ਪਾਣੀ ਨਹੀਂ ਹੈਗਾ ਖੇਤ ਦੇ ਵਿੱਚ। ਅਤੇ ਆਪਾਂ ਇਸੇ ਸਟੇਜ ਦੇ ਉੱਪਰ ਹੀ ਜਿਹੜੀ ਉਹ ਆ ਸਪਰੇਅ ਕਰ ਦੇਣੀ ਹੈਗੀ। ਤਾਂ ਉਹਦੇ ਲਈ ਇੱਕ ਤਾਂ ਜਿਹੜੀ ਕੋਪਰ ਸਲਫੇਟ ਆਉਂਦਾ ਉਹ ਕਰ ਦੇਣੀ ਆਪਾਂ, ਚਾਰ ਸੌ ਐਮ ਜੀ ਆਉਂਦਾ ਗਾ। ਅਤੇ ਇਹ ਜਿਹੜੇ ਡਾਲ ਨੇ ਦੇਖ ਲਓ ਤੁਸੀਂ ਬਿਲਕੁਲ ਸਾਫ਼ ਨੇ ਪੀ ਆਰ ਇੱਕ ਸੌ ਛੱਬੀ ਦੇ। ਆਪਣੇ ਦੂਸਰੇ ਖੇਤ ਨੂੰ ਜ਼ਰੂਰ ਥੋੜ੍ਹਾ ਥੋੜ੍ਹਾ ਹੈਗਾ ਇਹਦੇ ਉੱਪਰ, ਪਰ ਬਿਲਕੁਲ ਇਹ ਸਾਫ਼ ਆ, ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਇਹਦੇ ਉੱਪਰ ਹਲਦੀ ਰੋਗ ਦਾ ਜਾਂ ਡੋਡੀ ਰੋਗ ਦਾ ਆਪਾਂ ਕਹਿ ਦਈਏ। ਦੇਖ ਲਓ ਤੁਸੀਂ ਬਿਲਕੁਲ ਸਾਫ਼ ਨੇ ਹੈਗੀਆਂ ਬੱਲੀਆਂ। ਇਹ ਸਟੇਜ ਦੇ ਉੱਪਰ ਆਪਾਂ ਦਵਾਈ ਹੈ ਜਿਹੜੀ ਇਹਦੀ ਰੋਕਥਾਮ ਦੇ ਲਈ ਕਰ ਸਕਦੇ ਹਾਂਗੇ। ਅਤੇ ਬਾਕੀ ਜਿਹੜੇ ਕਿਸਾਨ ਭਰਾਵਾਂ ਦਾ ਝੋਨਾ ਚੰਗੀ ਤਰ੍ਹਾਂ ਪਕਾ ਦੀ ਵੱਲ ਜਾ ਰਿਹਾ ਹੈਗਾ, ਪੱਕਣ ਜਾ ਰਿਹਾ ਹੈਗਾ, ਜਿਹਨੇ ਹੁਣ ਅੱਜ ਤੋਂ ਹਫ਼ਤੇ ਜਾਂ ਦਸ ਦਿਨਾਂ ਜਾਂ ਪੰਦਰਾਂ ਦਿਨਾਂ ਤੱਕ ਵੀ ਵੱਢਣਾ ਗਾ, ਤਾਂ ਉਹ ਕਿਸੇ ਵੀ ਤਰ੍ਹਾਂ ਦੀ ਸਪਰੇਅ ਨਾ ਕਰਨਾ, ਨਾ ਹੀ ਨਾ ਹੀ ਉਹਨੇ ਕੋਈ ਕੰਮ ਕਰਨਾ। ਤਾਂ ਹੋ ਸਕਦਾ ਉਹ ਜਿੰਨੀ ਜਲਦੀ ਉਹਨੂੰ ਝੋਨੇ ਨੂੰ ਵੱਢ ਲੈਣ ਜਾਂ ਕੱਟ ਲੈਣ ਖੇਤ ਦੇ ਵਿੱਚੋਂ ਤਾਂ ਚੰਗੀ ਗੱਲ ਆ, ਸਪਰੇਹਾਂ ਦਾ ਉਹਦੇ ਉੱਪਰ ਕੋਈ ਅਸਰ ਨਹੀਂ ਹੋਣ ਵਾਲਾ, ਕਿਉਂਕਿ ਉਹਦੇ ਵਿੱਚ ਜ਼ਿਆਦਾ ਹੁਣ ਵੱਧ ਚੁੱਕਿਆ ਇਹ ਰੋਗ। ਹੁਣ ਕਈ ਕਿਸਾਨ ਭਰਾਵਾਂ ਦੇ ਆਪਾਂ ਕਮੈਂਟ ਵੀ ਦੇਖੇ ਨੇ ਜਾਂ ਵੀਡੀਓ ਵੀ ਆ ਰਹੀਆਂ ਨੇਗੀਆਂ ਵੀ ਸਾਡੇ ਖੇਤ ਫਲਾਨੀ ਵਰਾਇਟੀ ਨੂੰ, ਆਹ ਵਰਾਇਟੀ ਨੂੰ ਜ਼ਿਆਦਾ ਆ ਗਿਆ, ਹੁਣ ਅਸੀਂ ਕਿਹਾ ਕੀ ਹੱਲ ਕਰੀਏ ਇਹਦਾ, ਸਾਰਾ ਖੇਤ ਸਾਡਾ ਭਰ ਗਿਆ ਸੀ, ਬੀਜ ਨਵਾਂ ਲਿਆ ਕੇ ਬੀਜਿਆ ਸੀ। ਪਹਿਲੀ ਗੱਲ ਤਾਂ ਆਪਾਂ ਬੀਜ ਆ ਜਿਹੜਾ ਉਹ ਸੋਧ ਕੇ ਬੀਜਿਆ ਕਰੋ ਦਵਾਈਆਂ ਦੇ ਨਾਲ, ਅਤੇ ਬਾਕੀ ਜਿਹੜੇ ਪਾਣੀ ਉਹ ਜ਼ਰੂਰ ਸੁਕਾ ਸੁਕਾ ਕੇ ਲਾਇਆ ਕਰੋ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਜੀ, ਧੰਨਵਾਦ।